ਵੀ ادارے ਤੋਂ ਤੁਸੀਂ ਆਏ ਹੋ ਤਾਂ ਪਹਿਲਾਂ ਕਿ ਅੱਜ ਦਾ ਜਿਹੜਾ ਗੱਲਬਾਤ ਆਪਾਂ ਸ਼ੁਰੂ ਕਰੀਏ ਕਿ ਅਸੀਂ 5 ਜ਼ੋਨ ਦੇ ਵਿੱਚ ਵੰਡਿਆ ਪੰਜਾਬ ਨੂੰ ਤਾਂ ਇਸ ਜ਼ੋਨ ਦੇ ਇੰਚਾਰਜ ਤੁਸ਼ਤਿੰਦਰ ਸਿੰਘ ਚੈਲ ਉਹ ਵੀ ਨੇ ਮੈਂ ਉਹਨਾਂ ਨੂੰ ਕਹੂੰਗਾ ਕਿ ਜਿਹੜੇ ਬਾਕੀ ਸਾਡੇ ਪੁਆਇੰਟ ਕੀਤੇ ਗਏ ਨੇ ਪਾਰਟੀ ਦੇ ਵੱਲੋਂ ਉਹਨਾਂ ਦੀ ਇੱਕ ਵਾਰੀ ਇੰਟਰੋਡਕਸ਼ਨ ਦੇ ਦੇਮ ਫਿਰ ਉਸ ਤੋਂ ਬਾਅਦ ਆਪਾਂ ਕਰ ਦਿੰਦੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਇੱਕ ਯੁੱਧ ਛੇੜਿਆ ਗਿਆ ਤੁਹਾਡੇ ਸਵਾਲ ਵੀ ਹੋਣਗੇ ਉਹ ਵੀ ਬਾਅਦ ਲਵਾਂਗੇ ਜਦੋਂ ਯੁੱਧ ਹੁੰਦਾ ਹੈ ਤਾਂ ਉਹਦੀ ਤਿਆਰੀ ਕਰਨੀ ਬੜੀ ਥਿਊਰੀ ਹੁੰਦੀ ਹੈ ਜੇ ਉਹਨੂੰ ਜਿੱਤਣਾ ਹੈ ਤਾਂ ਉਹਦੇ ਵਾਸਤੇ ਸਾਨੂੰ ਸਮਾਂ ਲੱਗਿਆ ਉਸ ਯੁੱਧ ਨੂੰ ਵਿਉਂਤਬੰਦੀ ਦੇ ਵਾਸਤੇ ਕਿਉਂਕਿ ਸਰਕਾਰ ਪਹਿਲੀ ਵਾਰੀ ਬਣੀ ਸੀ ਇਸ ਕਰਕੇ ਕਈ ਮੁਸ਼ਕਲਾਂ ਵੀ ਆਈਆਂ ਸ਼ੁਰੂਆਤੀ ਦੌਰ ਦੇ ਵਿੱਚ ਹੌਲੀ-ਹੌਲੀ ਉਹ ਮੁਸ਼ਕਲਾਂ ਹੱਲ ਹੁੰਦੀਆਂ ਗਈਆਂ ਜਦੋਂ ਯੁੱਧ ਦੀ ਤਿਆਰੀ ਹੋ ਗਈ ਤੇ ਫਿਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਛੇੜਿਆ ਗਿਆ ਪੁਲਿਸ ਆਪਣੀ ਜਗ੍ਹਾ ਦੇ ਉੱਤੇ ਕੰਮ ਕਰ ਰਹੀ ਹੈ ਪ੍ਰਸ਼ਾਸਨ ਆਪਣੀ ਜਗ੍ਹਾ ਦੇ ਉੱਤੇ ਕੰਮ ਕਰ ਰਿਹਾ ਹੈ ਇਹ ਉਹਦਾ ਇੱਕ ਪਾਰਟ ਹੈ ਨਾਲ ਅਗਲਾ ਜਿਹੜਾ ਜਿਹੜਾ ਨਸ਼ਾ ਮੁਕਤੀ ਮੋਰਚਾ ਅਸੀਂ 5 ਜ਼ੋਨ ਦੇ ਵਿੱਚ ਵੰਡਿਆ ਦੁਆਬਾ ਮਾਝਾ ਤੇ ਤਿੰਨ ਜ਼ੋਨ ਜਿਹੜੇ ਉਹ ਮਾਲਵੇ ਦੇ ਕਿਉਂਕਿ ਮਾਲਵਾ ਬਹੁਤ ਲੰਬਾ ਚੌੜਾ ਹੈ ਉਹਦੀ ਵਜ੍ਹਾ ਕਰਕੇ ਉਹਦੇ ਤਿੰਨ ਜਿਹੜੇ ਨੇ ਉਹ ਕੋਆਰਡੀਨੇਟਰ ਲਾਏ ਗਏ ਆ ਨਸ਼ਾ ਮੁਕਤੀ ਮੋਰਚਾ ਜਿਹੜਾ ਹੈ ਇਹ ਗਰਾਊਂਡ ਦੇ ਉੱਤੇ ਕੰਮ ਕਰੂਗਾ ਪਹਿਲਾਂ ਪਿੰਡਾਂ ਦੇ ਵਿੱਚ ਉਸ ਤੋਂ ਬਾਅਦ ਕਸਬੇ ਤੇ ਫਿਰ ਸ਼ਹਿਰਾਂ ਤੱਕ ਅਸੀਂ ਪਹੁੰਚ ਕਰਾਂਗੇ ਇਸ ਨਸ਼ਾ ਮੁਕਤੀ ਮੋਰਚੇ ਦੀਆਂ ਟੀਮਾਂ ਜੜੀਆਂ ਨੇ ਉਹ ਹਰ ਪਿੰਡ ਤੱਕ ਪਹੁੰਚ ਕਰਨਗੀਆਂ ਔਰ ਹਰ ਪਿੰਡ ਦਾ ਹਰ ਦਰਵਾਜ਼ਾ ਜਿਹੜਾ ਉਹ ਖੜਕਾਇਆ ਜਾਊਗਾ ਜੇ ਕਿਸੇ ਦਾ ਪੁੱਤ ਧੀ ਨਸ਼ੇ ਦੇ ਉੱਤੇ ਲੱਗਿਆ ਉਹਨੂੰ ਬਚਾਉਣਾ ਕਿਵੇਂ ਹੈ ਜੇ ਕੋਈ ਘਰ ਬਚਿਆ ਹੋਇਆ ਤਾਂ ਉਹਨੂੰ ਅੱਗੋਂ ਬਚਾ ਕੇ ਕਿਵੇਂ ਰੱਖਣਾ ਉਹਦੇ ਵਾਸਤੇ ਹਰ ਵਿਉਂਤਬੰਦੀ ਜਿਹੜੀ ਹੈ ਉਹ ਕੀਤੀ ਗਈ ਹੈ ਇਹਦੇ ਵਿੱਚ ਅਸੀਂ ਨੁੱਕੜ ਨਾਟਕਾਂ ਦਾ ਸਹਾਰਾ ਲਵਾਂਗੇ ਸਾਡੇ ਨਾਲ ਜਿਹੜੀਆਂ ਕਈ ਟੀਮਾਂ ਨੇ ਜੜੀਆਂ ਵਕਤ ਵਕਤ ਥਾਵਾਂ ਦੇ ਉੱਤੇ ਪਲੇ ਦੇ ਰਾਹੀਂ ਲੋਕਾਂ ਨੂੰ ਦੱਸਣ ਗਿਆ ਕਿ ਨਸ਼ਿਆਂ ਦੇ ਪੈਣ ਵਾਲੇ ਪ੍ਰਭਾਵ ਕੀ ਨੇ ਔਰ ਉਹ ਕਿਵੇਂ ਇੱਕ ਘਰ ਨੂੰ ਬਰਬਾਦ ਕਰ ਦਿੰਦੇ ਨੇ ਘਰਾਂ ਨੂੰ ਬਰਬਾਦ ਕਰ ਦਿੰਦੇ ਆਸ ਵੇਲੇ ਨਸ਼ਾ ਵਿਸ਼ਵ ਵਰਤਾਰਾ ਬਣਿਆ ਹੋਇਆ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਤੁਸੀਂ ਖਬਰਾਂ ਪੜ੍ਹਦੇ ਹੋ ਪਰ ਮੈਂ ਕੋਈ ਇੱਥੇ ਇਹ ਜਸਟੀਫਿਕੇਸ਼ਨ ਨਹੀਂ ਦੇਣੀ ਕਿ ਉੱਥੇ ਵੀ ਨਸ਼ਾ ਹੈ ਤਾਂ ਸਾਡੇ ਪੰਜਾਬ 'ਚ ਹੈ ਨਹੀਂ ਦਾ ਹੈ ਜਿਹਦੇ ਕਰਕੇ ਯੁੱਧ ਇੱਕ ਛੇੜਿਆ ਗਿਆ ਤੁਸੀਂ ਸਾਰੇ ਪੰਜਾਬੀਓ ਅਸੀਂ ਹਰ ਪੰਜਾਬੀ ਤੋਂ ਮਦਦ ਮੰਗਣ ਦੇ ਵਾਸਤੇ ਆਏ ਬੇਸ਼ੱਕ ਸਰਕਾਰ ਦੀ ਤਰਫੋਂ ਆਏ ਆ ਪਰ ਤੁਹਾਡੇ ਤੋਂ ਖਾਸ ਤੌਰ ਦੇ ਤੇ ਅਸੀਂ ਹੱਥ ਜੋੜ ਕੇ ਜਿਹੜੀ ਆ ਉਹ ਇਸ ਮਾਮਲੇ ਦੇ ਉੱਤੇ ਮਦਦ ਮੰਗਦੇ ਆ ਕਿ ਤੁਸੀਂ ਸਾਨੂੰ ਹਰ ਉਸ ਪਰਿਵਾਰ ਤੱਕ ਪਹੁੰਚਾ ਸਕਦੇ ਹੋ ਜਿਹੜਾ ਫਿਕਰਮੰਦ ਹੈ ਫਿਕਰਮੰਦ ਹਰ ਕੋਈ ਹੈ ਤੁਸੀਂ ਤੁਹਾਡੇ ਵਿੱਚੋਂ ਬਹੁਤ ਸਾਰੇ ਮਾਪੇ ਹੋਣਗੇ ਜਾਂ ਕਈਆਂ ਦੇ ਮਾਪੇ ਆਉਣ ਵਾਲੇ ਦਿਨਾਂ ਚ ਬਣਨਾ ਹੈ ਮਾਪਿਆਂ ਦੇ ਵਾਸਤੇ ਇੱਕ ਬਹੁਤ ਇਸ ਤਰ੍ਹਾਂ ਦਾ ਹਨੇਰਾ ਛਾ ਜਾਂਦਾ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਦਾ ਕੋਈ ਜੀ ਇਸ ਨਸ਼ੇ ਦੇ ਵਿੱਚ ਫਸ ਗਿਆ ਉਹਨੂੰ ਕੱਢਣ ਦੇ ਵਾਸਤੇ ਅਸੀਂ ਯਤਨ ਕਰਨੇ ਨੇ ਸਰਕਾਰ ਦੀਆਂ ਸਪਸ਼ਟ ਹਦਾਇਤਾਂ ਨੇ ਕਿ ਜੇ ਕੋਈ ਨਸ਼ਾ ਕਰਦਾ ਹੈ ਤੇ ਉਹਨੂੰ ਫੜ ਕੇ ਅੰਦਰ ਨਹੀਂ ਦੇਣਾ ਕਿਉਂਕਿ ਉਹ ਮਰੀਜ਼ ਹੈ ਮਰੀਜ਼ ਦੇ ਵਾਸਤੇ ਜੇ ਉਹਨੇ ਡੀਡਿਕਸ਼ਨ ਸੈਂਟਰ ਦੇ ਵਿੱਚ ਜਾਣਾ ਉਹਨੂੰ ਆਇਡੈਂਟੀਫਾਈ ਕਰਕੇ ਉੱਥੇ ਪਹੁੰਚਾਉਣਾ ਹੈ ਜੇ ਕਿਸੇ ਨੂੰ ਕਾਉਂਸਲਿੰਗ ਚਾਹੀਦੀ ਹੈ ਕਈ ਵਾਰੀ ਇਹ ਵੀ ਹੈ ਸਾਡਾ ਜਿਵੇਂ ਅਵੇਸਲਾ ਪਰਨ ਸਾਨੂੰ ਉਹਨੇ ਇਸ ਮੁਸ਼ਕਲ ਤੱਕ ਲੈ ਕੇ ਆਂਦਾ ਮੈਂ ਨਿੱਜੀ ਤੌਰ ਦੇ ਤੇ ਕੋਈ 16-17 ਸਾਲ ਤੋਂ ਇਹ ਸਦਾ ਦਿੰਦਾ ਰਿਹਾ ਕਿ ਜੇ ਕਿਸੇ ਦੇ ਘਰੇ ਮੁਸ਼ਕਲ ਹੈ ਤਾਂ ਉਹ ਕੋਠੇ ਤੇ ਚੜ ਕੇ ਰੋਲਾ ਪਾਵੇ ਕਿਉਂਕਿ ਕਿਸੇ ਨਾ ਕਿਸੇ ਕੋਲੇ ਉਹਦਾ ਹੱਲ ਹੋਊਗਾ ਸਾਡੀ ਥੋੜੀ ਜਿਹੀ ਸਮੱਸਿਆ ਇਹ ਬਣੀ ਰਹੀ ਪੰਜਾਬੀਆਂ ਦੀ ਕਿ ਅਸੀਂ ਇਹ ਸੋਚਦੇ ਰਹੇ ਕਿ ਮੇਰੇ ਗਵਾਂਢ ਦੇ ਵਿੱਚ ਨਸ਼ਾ ਹੈਗਾ ਪਰ ਮੇਰਾ ਘਰ ਸੁਰੱਖਿਅਤ ਹੈ ਇਸ ਤਰ੍ਹਾਂ ਨਹੀਂ ਹੋ ਸਕਿਆ ਨਾ ਇਦਾਂ ਹੁੰਦਾ ਹੀ ਹੈ ਕਿਉਂਕਿ ਨਸ਼ਾ ਜਿਹੜਾ ਹੈ ਉਹਨੇ ਇਹ ਨਹੀਂ ਦੇਖਣਾ ਕੋਈ ਗਰੀਬ ਹੈ ਕੋਈ ਅਮੀਰ ਹੈ ਜਾਂ ਕਿਹੜੀ ਪਾਰਟੀ ਦੇ ਨਾਲ ਉਹ ਸਬੰਧਤ ਹੈ ਉਨੇ ਕਿਸੇ ਨਾ ਕਿਸੇ ਦੇ ਪੁੱਤ ਨੂੰ ਆਪਣੇ ਚੱਕਰ ਬਿਊ ਦੇ ਵਿੱਚ ਫਸਾ ਲੈਣਾ ਹੁੰਦਾ ਜਦੋਂ ਉਹ ਚੱਕਰ ਬਿਊ ਵਿੱਚ ਫਸ ਜਾਂਦਾ ਫਿਰ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ ਅਸੀਂ ਸਾਰੇ ਲੋਕ ਭਾਵਕਤਾ ਦੇ ਨਾਲ ਔਰ ਇਮਾਨਦਾਰੀ ਦੇ ਨਾਲ ਇਸ ਜੰਗ ਦੇ ਵਿੱਚ ਕੁੱਦੇ ਆ ਉਦੋਂ ਤੱਕ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਨਸ਼ੇ ਦੇ ਵਪਾਰੀਆਂ ਨੂੰ ਇਥੋਂ ਘਟੋ ਘਟ ਪੰਜਾਬ ਦੇ ਵਿੱਚੋਂ ਨਿਕਾਲਾ ਨਹੀਂ ਦੇ ਦਿੰਦੇ ਉਹਦੇ ਵਾਸਤੇ ਅਸੀਂ ਤੁਹਾਡੇ ਤੋਂ ਸਹਿਯੋਗ ਦੀ ਮੰਗ ਕਰਦੇ ਆਂ ਸਾਰੇ ਲੋਕ ਦੀ ਇਸ ਪੱਖੋਂ ਮੰਗ ਕਰਦੇ ਆ ਕਿ ਤੁਸੀਂ ਪੰਜਾਬੀ ਹੋ ਤੁਸੀਂ ਖੁਦ ਜੇ ਭੁਗਤ ਭੋਗੀ ਨਹੀਂ ਤਾਂ ਨੇੜੇ-ਤੇੜੇ ਤੁਸੀਂ ਇਹਨਾਂ ਚੀਜ਼ਾਂ ਨੂੰ ਤੱਕਿਆ ਜਰੂਰ ਹੋਊਗਾ ਅਸੀਂ ਤੁਹਾਡੇ ਤੋਂ ਸਿੱਧੀ ਜਾਣਕਾਰੀ ਦੀ ਮੰਗ ਵੀ ਜਿਹੜੀ ਉਹ ਕਰਦੇ ਆ ਕਿ ਕਿਸ ਜਗ੍ਹਾ ਦੇ ਉੱਤੇ ਸਾਨੂੰ ਕਿਵੇਂ ਕੰਮ ਕਰਨ ਦੀ ਜ਼ਰੂਰਤ ਹੈ ਕੁਝ ਵੀ ਦੱਸੋਗੇ ਤਾਂ ਅਸੀਂ ਉਹਨੂੰ ਇਮਾਨਦਾਰੀ ਦੇ ਨਾਲ ਇੰਪਲੀਮੈਂਟ ਵੀ ਜਿਹੜਾ ਉਹ ਕਰਾਂਗੇ ਜਿੱਥੇ-ਜਿੱਥੇ ਵੀ ਜਿਹੜੀ ਉਹ ਜ਼ਰੂਰਤ ਪਈ ਕੁਝ ਸਵਾਲ ਪਿਛਲੇ ਸਮੇਂ ਦੇ ਵਿੱਚ ਵੀ ਉੱਠਦੇ ਰਹੇ ਆ ਕਿ ਜੇ ਜ ਕੋਈ ਬੋਲਦਾ ਤਾਂ ਉਹਨੂੰ ਜਿਹੜੇ ਵੇਚਣ ਵਾਲੇ ਨੇ ਉਹ ਦਬਾ ਦਿੰਦੇ ਨੇ ਇਸ ਤਰ੍ਹਾਂ ਦੀ ਕੋਈ ਗੱਲ ਜਿਹੜੀ ਉਹ ਨਹੀਂ ਹੋਊਗੀ ਸਾਡੇ ਤੱਕ ਜਿਹੜੀ ਵੀ ਜਾਣਕਾਰੀ ਪਹੁੰਚੂਗੀ ਅਸੀਂ ਅੱਗੋਂ ਜਿਹੜੇ ਸਬੰਧਤ ਆਫੀਸਰ ਨੇ ਉਹਨਾਂ ਤੱਕ ਪਹੁੰਚਾਵਾਂਗੇ ਪੰਜਾਬ ਪੁਲਿਸ ਦੇ ਵਿੱਚ ਸਾਡੇ ਜਿਹੜੇ ਆਫੀਸਰ ਨੇ ਜਾਂਬਾਜ਼ ਆਫੀਸਰ ਨੇ ਚਾਹੇ ਉਹ ਸਿਪਾਈ ਹੋਣ ਹੌਲਦਾਰ ਹੋਣ ਜਾਂ ਉੱਪਰਲੇ ਅਹੁਦਿਆਂ ਤੱਕ ਹੋਣ ਸਾਰੇ ਦੇ ਸਾਰੇ ਇਸ ਗੱਲ ਨੂੰ ਲੈ ਕੇ ਕਮਿਟਡ ਨੇ ਕਿ ਪੰਜਾਬ ਦੇ ਉੱਤੇ ਲੱਗਿਆ ਇਹ ਜਿਹੜਾ ਧੱਬਾ ਹੈ ਅਸੀਂ ਉਹਨੂੰ ਰਲ ਮਿਲ ਕੇ ਧੋਣਾ ਹੈ ਔਰ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਤਾਂ ਬਾਹਰ ਕੱਢਣਾ ਹੀ ਆ ਪਰ ਜਿਹੜੇ ਫਸ ਗਏ ਨੇ ਪਰਿਵਾਰ ਉਹਨਾਂ ਨੂੰ ਵੀ ਉਸ ਖਲਜਗਣ ਦੇ ਵਿੱਚੋਂ ਬਾਹਰ ਕੱਢਣਾ ਹੈ ਉਸੇ ਦੇ ਤਹਿਤ ਇਹ ਜਿਹੜਾ ਨਸ਼ਾ ਮੁਕਤੀ ਮੋਰਚਾ ਬਣਾਇਆ ਗਿਆ ਔਰ ਬਠਿੰਡੇ ਦੀ ਧਰਤੀ ਦੇ ਉੱਤੇ ਅਸੀਂ ਆਏ ਆ ਇਹ ਧਰਤੀ ਜਿਹੜੀ ਉਹ ਝਜਾਰੂ ਲੋਕਾਂ ਦੀ ਹੈ ਤੋ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਤੁਸੀਂ ਸਾਡਾ ਸਹਿਯੋਗ ਦਿਓਗੇ ਸਾਡਾ ਸਹਿਯੋਗ ਕਰੋਗੇ ਮੈਂ ਨਹੀਂ ਇਹ ਕਹਿੰਦਾ ਕਿ ਅਸੀਂ ਤੁਹਾਨੂੰ ਸਹਿਯੋਗ ਦੇਵਾਂਗੇ ਬਲਕਿ ਅਸੀਂ ਤੁਹਾਡੇ ਤੋਂ ਸਹਿਯੋਗ ਲੈਣ ਦੇ ਵਾਸਤੇ ਆਏ ਆ ਜਿਹੜੇ ਤੁਸੀਂ ਚਿਹਰੇ ਦੇਖ ਰਹੇ ਹੋ ਇਸ ਮਹਿਮ ਦੇ ਵਿੱਚ ਇਸ ਜ਼ੋਨ ਦੇ ਵਾਸਤੇ ਸਾਰੇ ਤੁਹਾਡੇ ਜਾਣੇ ਪਛਾਣੇ ਨੇ ਤੁਸੀਂ ਇਹਨਾਂ ਤੱਕ ਪਹੁੰਚ ਕਰ ਲੈਣਾ ਮੈਂ ਤੁਹਾਡੇ ਭਾਈਚਾਰੇ ਦੇ ਵਿੱਚੋਂ ਰਿਹਾ ਜੀ ਬਹੁਤੇ ਮੇਰੇ ਸੰਪਰਕ ਦੇ ਵਿੱਚ ਨੇ ਤੁਹਾਨੂੰ ਲੱਗੇ ਮੇਰੇ ਤੱਕ ਜ਼ਰੂਰਤ ਹੈ ਤੇ ਮੈਂ ਹਮੇਸ਼ਾ ਤੁਹਾਡੇ ਵਾਸਤੇ ਹਾਜ਼ਰ ਹਾਂ ਪੰਜਾਬੀਆਂ ਦੇ ਵਾਸਤੇ ਹਾਜ਼ਰ ਹਾਂ ਤੁਸੀਂ ਇੱਕ ਬ੍ਰਿਜ ਦਾ ਕੰਮ ਕਰੋਗੇ ਉਹਨਾਂ ਪਰਿਵਾਰਾਂ ਤੇ ਸਰਕਾਰ ਤੇ ਸਾਡੇ ਇਹਨਾਂ ਨੁਮਾਇੰਦਿਆਂ ਦੇ ਵਿਚਾਲੇ ਉਸ ਬ੍ਰਿਜ ਦੀ ਆਸ ਤੇ ਵਿੱਚ ਅਸੀਂ ਆਪ ਤੁਹਾਡੇ ਕੋਲ ਚੱਲ ਕੇ ਆਏ ਹਾਂ ਇਹ ਕੋਈ ਇਹ ਨਹੀਂ ਹੈ ਕਿ ਅੱਜ ਪ੍ਰੈਸ ਕਾਨਫਰੰਸ ਕਰਕੇ ਤੇ ਚਲੇ ਜਾਣਾ ਜਦੋਂ ਜਦੋਂ ਤੁਸੀਂ ਕਹੋਗੇ ਕਿ ਦੁਬਾਰਾ ਆਉਣ ਦੀ ਜ਼ਰੂਰਤ ਹੈ ਉਸ ਵੇਲੇ ਅਸੀਂ ਦੁਬਾਰਾ ਇਕੱਠੇ ਹੋਵਾਂਗੇ ਤੁਹਾਡੇ ਤੱਕ ਫੇਰ ਆਏਗਾ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ ਜੀ ਤੁਹਾਡੇ ਕੋਲ ਠੀਕ ਹੈ ਰਿਹਾ ਕਿ ਛੋਟੀਆਂ ਬਚੀਆਂ ਤੇ ਕਾਰੋਬਾਰੀ ਦੇਖੋ ਸਟ੍ਰੈਟਜੀਸ ਹੁੰਦੀਆਂ ਨੇ ਕਈ ਵਾਰੀ ਕਿਉਂਕਿ ਜਿਹੜੇ ਰੀਟੇਲ ਦੇ ਵਿੱਚ ਨੇ ਜਿਹੜੇ ਪਹਿਲਾਂ ਗਲੀਆਂ ਜਾਂ ਕਸਬਿਆਂ ਤੱਕ ਵੇਚਦੇ ਸੀਗੇ ਜਦੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਉੱਪਰ ਵਾਲਿਆਂ ਦੇ ਉੱਤੇ ਵੀ ਜਿਹੜਾ ਉਹ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਜੇ 18 ਕਿਲੋ 20 ਕਿਲੋ ਵਾਲੀ ਛੋਟੀ ਮੱਛਲੀ ਆ ਤਾਂ ਫਿਰ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਬਖਸ਼ ਦਿੱਤਾ ਜਾਵੇ 18 18 ਕਿਲੋ 20 20 ਕਿਲੋ ਵੀ ਫੜਿਆ ਜਾ ਰਿਹਾ ਔਰ ਇਹ ਜ਼ਰੂਰ ਆ ਕਿ ਜਿਹੜੇ ਰੀਟੇਲ ਵਾਲੇ ਨੇ ਉਹਨਾਂ ਨੇ ਹੀ ਅੱਗੋਂ ਜਿਹੜਾ ਜਿਉ ਲਿਆ ਕੇ ਵੇਚਣਾ ਹੁੰਦਾ ਵੱਡਿਆਂ ਦੇ ਉੱਤੇ ਵੀ ਕਾਰਵਾਈ ਹੋ ਰਹੀ ਆ ਇਦੋਂ ਵੀ ਵੱਡਿਆਂ ਦੇ ਉੱਤੇ ਕਾਰਵਾਈ ਜਿਹੜੀ ਹੋਊਗੀ ਨਾ ਤਾਂ ਇਹ ਮੁਹਿਮ ਸਮਾਪਤ ਹੋ ਗਈ ਆ ਕਿ ਆਪਾਂ ਇਹ ਕਹੀਏ ਇੱਕ ਛੋਟਿਆਂ ਦੇ ਉੱਤੇ ਕਾਰਵਾਈ ਹੋ ਗਈ ਵੱਡਿਆਂ ਦੇ ਉੱਤੇ ਨਹੀਂ ਹੋਈ ਜਿੱਤੇ ਜਿੱਤੇ ਸਰਕਾਰ ਨੂੰ ਜਿਹੜਾ ਉਹ ਦਿਖ ਰਿਹਾ ਉਹ ਵੱਡਿਆਂ ਦੇ ਉੱਤੇ ਵੀ ਕਾਰਵਾਈ ਹੋਊਗੀ ਔਰ ਇਦੋਂ ਵੀ ਵੱਡਾ ਜਿਹੜਾ ਜੀ ਉਹ ਯੁੱਧ ਲੜਿਆ ਜਾਊਗਾ ਉਦੋਂ ਤੱਕ ਜਦੋਂ ਤੱਕ ਇੱਕ ਸਿੰਗਲ ਤੱਕ ਜਿਹੜਾ ਸਮਗਲਰ ਹੈ ਅਸੀਂ ਉਹਨੂੰ ਇਹ ਸੁਨੇਹਾ ਲਈ ਦੇ ਦਿੰਦੇ ਵੀ ਜਾਂ ਤਾਂ ਇਹ ਕਾਰੋਬਾਰ ਛੱਡ ਦੇ ਜਾਂ ਫਿਰ ਪੰਜਾਬ ਛੱਡ ਦੇ ਦੇਖੋ ਡਾਕਟਰ ਬਲਬੀਰ ਸਿੰਘ ਹਰੀ ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਨਸ਼ਾ ਚੜਾਉਂ ਸੈਂਟਰ ਨੇ ਜਿਹੜੇ ਡੀਡਿਕਸ਼ਨ ਸੈਂਟਰ ਨੇ ਉਹਨਾਂ ਤੱਕ ਪਹੁੰਚ ਕਰ ਰਹੇ ਨੇ ਕਿਉਂ ਪਹੁੰਚ ਕਰ ਰਹੇ ਨੇ ਉਹਨਾਂ ਦੇ ਵਿੱਚ ਗਿਣਤੀ ਜਿਹੜੀ ਆ ਉਹ ਵਧੀ ਹੈ ਛੱਡਣ ਵਾਲੇ ਸਪਲਾਈ ਲਾਈਨ ਟੁੱਟੀ ਹੈ ਤੇ ਵਧੀ ਹੈ ਚਲੋ ਮੈਂ ਉਹ ਗੱਲਾਂ ਤੇ ਤੁਹਾਡੇ ਨਾਲ ਕੁਝ ਸਾਧੀਆਂ ਨਹੀਂ ਕਰ ਸਕਦਾ ਪਰ ਇਹ ਇਨਫੋਰਮੇਸ਼ਨ ਹੈ ਕਿ ਜਿਹੜੀਆਂ ਭੱਟੀਆਂ ਕਨਸਾਈਨਮੈਂਟ ਨੇ ਉਹ ਰੁਕ ਗਈਆਂ ਨੇ ਇਸ ਕਰਕੇ ਕਿ ਪੰਜਾਬ ਦੇ ਵਿੱਚ ਇਸ ਵੇਲੇ ਬਹੁਤ ਜ਼ਿਆਦਾ ਜਿਹੜੀ ਉਹ ਸ਼ਕਤੀ ਹੈ ਡੀਜੀਪੀ ਸਾਹਿਬ ਖੁਦ ਅੱਧੀ ਅੱਧੀ ਰਾਤ ਨੂੰ ਜਿਹੜੇ ਨਾਕੇ ਨੇ ਉਹ ਚੈੱਕ ਕਰ ਰਹੇ ਨੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਤੁਸੀਂ ਸਾਰੇ ਤਾਂ ਮੇਰੇ ਤੋਂ ਬਿਹਤਰ ਜਾਣਦੇ ਹੋ ਇਸ ਪੱਧਰ ਦੇ ਉੱਤੇ ਸੀਨੀਅਰ ਆਫੀਸਰਸ ਤੱਕ ਜਿਹੜੇ ਉਹ ਤੁਸੀਂ ਪਹਿਲਾਂ ਐਫਰਟਸ ਨਹੀਂ ਦੇਖੀਆਂ ਹੋਣਗੀਆਂ ਥੋੜਾ ਸਮਾਂ ਜਿਹੜਾ ਜੀ ਉਹ ਦਿਓ ਇਹ 20 ਸਾਲ ਦਾ ਕੋੜ ਹੈ ਜਿਹਨੂੰ ਸਾਫ਼ ਕਰਨ ਦੇ ਵਾਸਤੇ ਸਾਨੂੰ ਥੋੜਾ ਹੋਰ ਸਮਾਂ ਜਿਹੜਾ ਉਹ ਚਾਹੀਦਾ ਪਰ ਇਹ ਕੋੜ ਕੱਢਾਂਗੇ ਜੀ ਨੇ ਦੇਖੋ ਇਹੋ ਜੀਆਂ ਗੱਲਾਂ ਪ੍ਰੈਸ ਕਾਨਫਰੰਸ ਦੇ ਵਿੱਚ ਤੋਂ ਓਪਨਲੀ ਨਹੀਂ ਜੜੀਆਂ ਉਹ ਕਹੀਆਂ ਜਾ ਸਕਦੀਆਂ ਇਹਦਾ ਜਿਹੜੇ ਸਬੰਧਤ ਆਫੀਸਰ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਖੁਲਾਸੇ ਕਰਨ। ਜੇ ਅੱਜ ਮੰਨ ਲਓ ਕਿਸੇ ਦੇ ਨਾਲ ਆਪਣੇ ਮੁਲਕ ਨੇ ਯੁੱਧ ਲਾਉਣਾ ਹੋਵੇ ਕਿਸੇ ਗੁਆਂਢੀ ਮੁਲਕ ਦੇ ਨਾਲ ਉਹ ਇਸ ਤਰ੍ਹਾਂ ਨਹੀਂ ਹੁੰਦਾ ਸਿੰਘ ਸਾਹਿਬ ਕੇ ਹੁਣ ਇੰਨਾ ਟਾਈਮ ਹੋ ਗਿਆ ਘੰਟੇ ਬਾਅਦ ਆਪਾਂ ਉਧਰ ਯੁੱਧ ਛੇੜਨਾ ਉਹਦੇ ਵਾਸਤੇ ਮਹੀਨੇ ਲੱਗ ਜਾਂਦੇ ਨੇ ਕਈ ਕਈ ਜੇ ਅਮਰੀਕਾ ਨੇ ਵੀ ਅਫਗਾਨਿਸਤਾਨ ਦੇ ਉੱਤੇ ਹਮਲਾ ਕੀਤਾ ਸੀਗਾ ਤੇ ਕਿੰਨੇ ਮਹੀਨਿਆਂ ਦਾ ਉਹਨੂੰ ਜਿਹੜਾ ਉਹ ਸਮਾਂ ਲੱਗਿਆ ਸੀਗਾ ਤੇ ਜਦੋਂ ਤੁਸੀਂ ਯੁੱਧ ਕੋਈ ਗਲੀਆਂ ਦੇ ਲੈਵਲ ਤੱਕ ਜਿਹੜਾ ਲੜਦਾ ਹੋਵੇ ਤੇ ਉਹਦੇ ਵਾਸਤੇ ਸਮਾਂ ਲੱਗਦਾ ਹੈ ਜੇ ਵਿਉਂਤਬੰਦੀ ਤੋਂ ਬਿਨਾਂ ਤੁਸੀਂ ਜਾਓਗੇ ਤਾਂ ਫਿਰ ਉਹ ਪਹਿਲਿਆਂ ਵਾਂਗੂ ਹੋ ਜੂਗਾ ਜੀ ਆਹ ਲਿਸਟਾਂ ਅਸੀਂ ਜਾਰੀ ਕਰਤੀਆਂ ਦੀ ਜਿਹੜਾ ਉਹ ਗ੍ਰਾਮ-ਗ੍ਰਾਮ ਨੇ ਪੀਣ ਵਾਲੇ ਉਹਨਾਂ ਨੂੰ ਫੜ ਕੇ ਉਹੋ ਜੀਆਂ ਲਿਸਟਾਂ ਅਸੀਂ ਵੀ ਜਾਰੀ ਕਰ ਦਿੰਦੇ ਇਹਦੇ ਲਈ ਵਿਉਂਤਬੰਦੀ ਬਕਾਇਦਾ ਤੌਰ ਦੇ ਤੇ ਸਾਰੀ ਗਰਾਊਂਡ ਤਿਆਰ ਕਰਕੇ ਆਪਾਂ ਇੱਕ ਕੋਠਾ ਵੀ ਛੱਤਣਾ ਹੋਵੇ ਉਹਦੇ ਵਾਸਤੇ ਵੀ ਕਈ ਮਹੀਨੇ ਲੱਗ ਜਾਂਦੇ ਆ ਇਹ ਪਤਾ ਕਰਨ ਦੇ ਵਾਸਤੇ ਇੱਟਾਂ ਕਿੱਥੋਂ ਲਿਆਉਣੀਆਂ ਰੇਤਾ ਕਿੱਥੋਂ ਲਿਆਉਣਾ ਜਦੋਂ ਯੁੱਧ ਨਸ਼ੇ ਦੇ ਵਿਰੁੱਧ ਜੜਾ ਲੜਨਾ ਹੋਵੇ ਉਹਦੀ ਤਿਆਰੀ ਦੇ ਵਾਸਤੇ ਸਮਾਂ ਲੱਗਿਆ ਪਰ ਤੁਸੀਂ ਇਹ ਦੇਖਣਾ ਇਹਦੇ ਨਤੀਜੇ ਜਿਹੜੇ ਨੇ ਉਹ ਦਿਖ ਵੀ ਰਹੇ ਨੇ ਤੇ ਆਉਣ ਵਾਲੇ ਦਿਨ ਤੁਹਾਨੂੰ ਦੱਸਣਗੇ ਦੇਖੋ ਦਿੱਤਾ ਤਾਂ ਸਮਾਂ ਤਾਂ ਨੂੰ ਚੋ ਹਫ਼ਤਿਆਂ ਦਾ ਵੀ ਗਿਆ ਸੀਗਾ ਤੁਹਾਡੇ ਅਗਵਾੜੀ ਦਿੱਤਾ ਸੀ ਇੱਥੇ ਪਰਲ ਵਾਲਿਆਂ ਦੇ ਨਹੀਂ ਸਤਾ ਦੇ ਵਿੱਚੋਂ ਚਲੇ ਗਏ ਅਸੀਂ ਕੋਈ ਇਹ ਨਹੀਂ ਹੈ ਕਿ ਇਲੈਕਸ਼ਨ ਆ ਜਿਹੜੀਆਂ ਉਹ ਆ ਗਈਆਂ ਸਾਡੇ ਕੋਲੇ ਅਨਫ ਸਮਾਂ ਹੈ ਇਹਦੇ ਦੌਰਾਨ ਅਸੀਂ ਤੁਹਾਨੂੰ ਇਹ ਸਫਾਈ ਜਿਹੜੀ ਕੋ ਕਰਕੇ ਦਿਖਾਵਾਂਗੇ ਮਸ਼ਾਅਰ ਮੀਨਾ ਸਾਹਿਬ ਪੰਜਾਬੀ ਤੋਂ ਰਿਜਰਟ ਵੀ ਲੋੜ ਵੀ ਸਾਰੇ ਪੱਤਰਕਾਰ ਵੀ ਤੁਸੀਂ ਸਾਰੇ ਪੱਤਰਕਾਰ ਵੀ ਜਿਹੜੇ ਦੋ ਪ੍ਰਸ਼ਨਾਂ ਦੀ ਗੱਲ ਹੋ ਗਿਆ ਸੀ ਸਟੇਜਾ ਤੋਂ ਉਹਨਾਂ ਨੂੰ ਤੁਸੀਂ ਜਨਰਲ ਸਾਡੇ ਕੋਲੋਂ ਸਪੱਸ਼ਟ ਇਹ ਸਾਰੇ ਬਠਿੰਡਾ ਦੇ ਉੱਤੇ ਦਾ ਸਭ ਤੋਂ ਪਹਿਲਾਂ ਦੋ ਉਹ ਗੱਲ ਨਹੀਂ ਤੁਸੀਂ ਅਧਿਕ ਆਪ ਉਸ ਤਰ੍ਹਾਂ ਪੜ੍ਹ ਤੁਸੀਂ ਸਵਾਲ ਕਰ ਦਿੱਤਾ ਜਿੰਨਾ ਤੱਕ ਪਚਾਉਣਾ ਮੈਂ ਉਦੋਂ ਤੱਕ ਪਚਾ ਦੂੰਗਾ ਛੋਟੇ ਤੱਕ ਅ ਮੈਂ ਜਿਹੜਾ ਨਸ਼ਾ ਮੁਕਤੀ ਮੋਰਚਾ ਇਹਦਾ ਜਿਹੜਾ ਇਹ ਚੀਫ ਸਪੋਕਸ ਪਰਸਨ ਹੈ ਜਿਹੜਾ ਮੇਰਾ ਅਧਿਕਾਰ ਖੇਤਰ ਨਹੀਂਗਾ ਮੈਂ ਉਹਨੂੰ ਕਰਾਸ ਨਹੀਂ ਕਰੂੰਗਾ ਨਸ਼ਾ ਮੁਕਤੀ ਮੋਰਚਾ ਪੰਜਾਬ ਸਕੱਤ ਅਸੀਂ ਸਰਕਾਰ ਦਾ 파ਟ ਵੀ ਆ ਸਾਰੇ ਦੇ ਸਾਰੇ ਪਾਵਰ ਜੇ ਤੁਸੀਂ ਇਹ ਕਹਿੰਦੇ ਹੋ ਕਿ ਤੁਹਾਡੇ ਕੋਲੇ ਕੋਈ ਲਿਸਟ ਹੈ ਮੰਨ ਲਓ ਜਾਂ ਕਿਸੇ ਕੋਲੇ ਕੋਈ ਲਿਸਟ ਹੈ ਅਸੀਂ ਸੰਬੰਧਿਤ ਆਫੀਸਰਸ ਤੱਕ ਜਿਹੜਾ ਦੀ ਉਹ ਪਹੁੰਚਾਵਾਂਗੇ ਇਹ ਮੇਰਾ ਅਧਿਕਾਰ ਖੇਤਰ ਨਹੀਂ ਹੈ ਕਿ ਮੈਂ ਕਿਸੇ ਜਗ੍ਹਾ ਦੇ ਉੱਤੇ ਛਾਪਾ ਮਾਰਨ ਜਾਵਾਂ ਮੈਨੂੰ ਆਪਣੀਆਂ ਸੀਮਾਵਾਂ ਪਤਾ ਨੇ ਪਰ ਜੇ ਕੋਈ ਵੀ ਤੁਹਾਡੇ ਵਿੱਚੋਂ ਜਾਂ ਜਿਹੜੇ ਸੁਣ ਰਹੇ ਨੇ ਉਹਨਾਂ ਦੇ ਵਿੱਚੋਂ ਸਾਡੇ ਇਹਨਾਂ ਜਿੰਨੇ ਵੀ ਟੀਮ ਹੈ ਜਿਹੜੀ ਸਮੁੱਚੇ ਪੰਜਾਬ ਪੱਧਰ ਦੇ ਉੱਤੇ ਆ ਉਹਦੇ ਤੱਕ ਕੋਈ ਜਾਣਕਾਰੀ ਪਹੁੰਚਾਊਗਾ ਤਾਂ ਅਸੀਂ ਸੰਬੰਧਿਤ ਡਿਸਟ੍ਰਿਕਟ ਸੰਬੰਧਿਤ ਆਫੀਸਰਸ ਤੱਕ ਡਾਇਰੈਕਟ ਤੌਰ ਦੇ ਤੇ ਜਿਹੜੀ ਉਹ ਪਹੁੰਚਾਵਾਂਗੇ ਬਿਨਾ ਉਹਦਾ ਨਾਮ ਦੱਸੇ ਹਾਂ ਜਿਹੜੇ ਜੋ ਕੁਝ ਅਸੀਂ ਕਰਨਾ ਮੈਂ ਜਿਵੇਂ ਤੁਹਾਨੂੰ ਉਹਦੀ ਡਿਟੇਲ ਦੱਸੀ ਆ ਕਿ ਅਸੀਂ ਪਿੰਡਾਂ ਦੇ ਵਿੱਚ ਹਰ ਮਾਪੇ ਤੱਕ ਪਹੁੰਚ ਕਰਨੀ ਆ ਹਰ ਧੀ ਪੁੱਤ ਤੱਕ ਜਿਹੜੀ ਆ ਉਹ ਪਹੁੰਚ ਕਰਨੀ ਆ ਉਹ ਸਾਡੇ ਧੀਆਂ ਪੁੱਤ ਨੇ ਔਰ ਮਾਪੇ ਸਾਡੇ ਸਾਥੀ ਨੇ ਤੇ ਸਾਨੂੰ ਇਸ ਗੱਲ ਦੀ ਵੀ ਦਾ ਜੀ ਕਿ ਤੁਸੀਂ ਉਹਦੇ ਵਿੱਚ ਸਾਡਾ ਸੁਨੇਹਾ ਪਹੁੰਚਾਉਣ ਦੇ ਵਿੱਚ ਇੱਕ ਪੁਲ ਦਾ ਕੰਮ ਕਰਦੇ ਹੋ। ਕੋਈ ਨਹੀਂ। ਬਸ ਉਹ ਗੱਲ ਕਰੀਦਾ ਬਾਤ ਨੂੰ ਪੁੱਛਦਾ ਲੱਗਿਆ। ਅਸਲ ਮੈਦੇ ਖਾਈ। ਕੋਈ ਨਹੀਂ ਨਾ। ਨਈ ਨਈ ਕਿਸੇ ਕਿਸੇ ਕਮੇਟੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਊਗੀ। ਅਸੀਂ ਹਰ ਜਿਹੜੀ ਕੋਈ ਕਮੇਟੀ ਪਹਿਲਾਂ ਵੀ ਬਣੀ ਹੋਈ ਹੈ ਸਾਡੇ ਇਹ ਮੈਂਬਰ ਸਾਹਿਬਾਨ ਉਹਨਾਂ ਤੱਕ ਪਹੁੰਚ ਕਰਨਗੇ ਹਰ ਐਨਜੀਓ ਜਿਹੜੀ ਕੋਈ ਵੀ ਕੰਮ ਕਰ ਰਹੀ ਐ ਇਸ ਮਾਪੇ ਦੇ ਉੱਤੇ ਅਸੀਂ ਉਹਨਾਂ ਤੱਕ ਵੀ ਪਹੁੰਚ ਕਰਾਂਗੇ ਜੇ ਅਸੀਂ ਮਾਪਿਆਂ ਤੱਕ ਪਹੁੰਚ ਕਰਨ ਦੀ ਗੱਲ ਕਰ ਰਹੇ ਹਾਂ ਤਾਂ ਇੱਥੇ ਇਹ ਨਹੀਂ ਹੈਗਾ ਕਿ ਸਾਨੂੰ ਉਹਨਾਂ ਤੋਂ ਅਲਰਜੀ ਐ ਜਿਹੜੇ ਪਹਿਲਾਂ ਕੰਮ ਕਰ ਰਹੇ ਨੇ ਜਿੱਥੇ ਵੀ ਕਿਉਂਕਿ ਇਹ ਮਸਲਾ ਕੋਈ ਨਾ ਮੇਰਾ ਨਿੱਜੀ ਆ ਨਾ ਕਿਸੇ ਹੋਰ ਦਾ ਜਿਹੜਾ ਉਹ ਨਿੱਜੀ ਆ ਇਹ ਤਾਂ ਪੰਜਾਬ ਦਾ ਮਸਲਾ ਹੈ ਪੰਜਾਬੀਆਂ ਦਾ ਮਸਲਾ ਹੈ ਜਦੋਂ ਪੰਜਾਬੀਆਂ ਦੀ ਗੱਲ ਆਉਂਦੀ ਆ ਤਾਂ ਫਿਰ ਅਸੀਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਹਰ ਜਗ੍ਹਾ ਦੇ ਉੱਤੇ ਜਿੱਥੇ ਵੀ ਤੁਸੀਂ ਕਹੋਗੇ ਉਸ ਉਸ ਵਿਅਕਤੀ ਤੱਕ ਪਹੁੰਚਣ ਦੇ ਵਾਸਤੇ ਅਸੀਂ ਰੈਡੀ ਆ ਜੀ ਜਿਹੜਾ ਇਸ ਮਾਮਲੇ ਦੇ ਵਿੱਚ ਇੱਕ ਇੰਚ ਵੀ ਸਾਨੂੰ ਸਹਿਯੋਗ ਦੇ। ਬਹੁਤ ਹੀ ਲੋਕ ਕੇ ਸਪਿੰਡਰ ਸਪੋਰਟਸ ਇੰਨੇ ਕਿਹਾ ਹੋਰ ਵੀ ਸਪੋਰਟਸ ਜਿਹੜੇ ਚੈਰੀਟੇਬਲ ਬਿਲਕੁਲ ਜੀ ਜੁੜਨਗੇ ਈਵਨ ਜਿਹੜੇ ਨਸ਼ਾ ਛੱਡ ਚੁੱਕੇ ਆ ਉਹ ਸਾਡੇ ਹੀਰੋਸ ਨੇ। ਅਸੀਂ ਉਹਨਾਂ ਨੂੰ ਵੀ ਸਮੇਂ-ਸਮੇਂ ਦੇ ਉੱਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਜਿੰਨੇ ਸਾਡੇ ਪੰਜਾਬੀ ਕਲਾਕਾਰ ਨੇ ਉਹ ਹੋਗੇ ਜਾਂ ਜਿਵੇਂ ਇਸ ਵੇਲੇ ਹਾਕੀ ਦੇ ਵਿੱਚ ਤੁਸੀਂ ਦੇਖੋ ਮੈਕਸਿਮਮ ਜਿਹੜੇ ਪੰਜਾਬੀ ਨੇ ਅਸੀਂ ਤਰਨਤਾਰਨ ਨੂੰ ਪਹਿਲਾ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਤੇ ਲਿਆ ਸੀ 87 ਗਰਾਊਂਡ ਆ ਅਸੀਂ ਤਰਨਤਾਰਨ ਦੇ ਵਿੱਚ ਤਿਆਰ ਕੀਤੀਆਂ ਨੇ ਹੁਣ ਇਹ ਜਿਹੜਾ ਪ੍ਰੋਜੈਕਟ ਹੈ ਸਮੁੱਚੇ ਪੰਜਾਬ ਦੇ ਵਿੱਚ ਲਾਗੂ ਹੋ ਰਿਹਾ ਹਰ ਪਿੰਡ ਦੇ ਵਿੱਚ ਅਸੀਂ ਜਿਹੜੀ ਉਹ ਗਰਾਊਂਡ ਬਣਾਵਾਂਗੇ ਅਸੀਂ ਤਾਂ ਹਰ ਪਿੰਡ ਦੇ ਵਿੱਚੋਂ ਜਿਹੜੇ ਸਪੋਰਟਸ ਆਈਕਨ ਨੇ ਛੋਟੇ ਬੱਚਿਆਂ ਦੇ ਰੂਪ ਦੇ ਵਿੱਚ ਵੀ ਸਾਡੇ ਰੂਪ ਰੂਪ ਕਰਾਂਗੇ ਅਸੀਂ ਸਮੂਹ ਕਲਾਕਾਰਾਂ ਨੂੰ ਸਮੂਹ ਖਿਡਾਰੀਆਂ ਨੂੰ ਇਹ ਰਿਕਵੈਸਟ ਕਰਦੇ ਆ ਕਿ ਉਹ ਅੱਗੇ ਆਉਣ ਔਰ ਅੱਗੇ ਆ ਕੇ ਪੰਜਾਬ ਦੇ ਵੱਲੋਂ ਲੜਿਆ ਜਾ ਰਿਹਾ ਇਹ ਜਿਹੜਾ ਯੁੱਧ ਹੈ ਇਹਦੇ ਵਿੱਚ ਪਾਰਟਿਸਿਪੇਟ ਕਰਨ ਇਸ ਗੱਲ ਨੂੰ ਪਿੱਛੇ ਛੱਡ ਕੇ ਕਿ ਸਰਕਾਰ ਇਹਦੇ ਜੜੀ ਪੱਛਿਆ ਸਰਕਾਰ ਹਰ ਉਸ ਵਿਅਕਤੀ ਦੇ ਨਾਲ ਸਹਿਯੋਗ ਕਰਨ ਦੇ ਵਾਸਤੇ ਤਿਆਰ ਹੈ ਜਿਹੜਾ ਕਿ ਨਸ਼ੇ ਦੇ ਵਿਰੁੱਧ ਜਿਹੜਾ ਇਹ ਯੁੱਧ ਹੈ ਉਹਦੇ ਵਿੱਚ ਮਦਦ ਕਰੇ ਇਹ ਕਿਸੇ ਪੰਚਾਇਤ ਨੇ ਜਿਹੜਾ ਪਤਾ ਪਾਇਆ ਫਿਰ ਨਹੀਂ ਪਹੁੰਚੀ ਤੇ ਉਹਦੀ ਜਵਾਬਦੇਹੀ ਜਿਹੜੀ ਆ ਉਹ ਸੈੱਟ ਕਰਾਉਣ ਦੇ ਵਾਸਤੇ ਮੈਂ ਤੁਹਾਡਾ ਸੁਨੇਹਾ ਜਿਹੜਾ ਜੀ ਉਹ ਜਰੂਰ ਪੁੱਛਦਾ ਕਰੂੰਗਾ ਸੰਬੰਧਿਤ ਜਿਹੜੇ ਅਧਿਕਾਰੀ ਨੇ ਉਹਨਾਂ ਤੱਕ